ਉਹ ਕਹਿ ਟੁੱਟ ਗਿਆ ਭਾਈ ਬੰਨ।
ਬੰਨ ਟੁੱਟ ਗਿਆ, ਬਾਹਰ ਨਾ ਆਓ ਕੋਈ।
ਸਾਰੇ ਬਸ ਅਰਦਾਸ ਕਰੋ ਖਵਾਜੇ ਨੂੰ। ਆ ਲੋ, ਆ ਦੇਖ ਸਕਦੇ ਤੁਸੀਂ, ਤਰੇੜਾਂ ਸਾਰੀਆਂ ਪੈ ਚੁੱਕੀਆਂ ਵਾ।
ਆਹ ਦੇਖੋ ਉੱਥੇ।
ਚੱਪਲਾਂ ਚੱਕ ਲੋ ਜੀ।
ਆਹ ਦੇਖ ਲਓ, ਆਹ ਦਰਖਤ।
ਜਦ ਚੱਪਲਾਂ ਚੱਕਾਂ ਜਾਈ ਜਦ ਵਿੱਚ।
ਆਹ ਦੇਖ ਲਓ। ਉਹ ਕਹਿ ਟੁੱਟ ਗਿਆ ਭਾਈ ਬੰਨ।
ਬੰਨ ਟੁੱਟ ਗਿਆ, ਬਾਹਰ ਨਾ ਆਓ ਕੋਈ।
ਸਾਰੇ ਬਸ ਅਰਦਾਸ ਕਰੋ ਖਵਾਜੇ ਨੂੰ। ਆ ਲੋ।
ਬਹੁਤ ਰਹਿ ਗਿਆ ਵਜੇ।
ਆਹ ਦੇਖ ਲਓ ਤਕਰੀਬਨ, ਆਹ ਲੋ, ਆਹ ਲੋ, ਸਾਰਾ ਤੁਹਾਨੂੰ ਲਾਈਵ ਦਿਖਾ ਰਹੇ ਆ। ਆਹ ਲੋ, ਟੁੱਟ ਗਿਆ ਸਾਰਾ ਹੀ ਇੱਧਰ ਤਕਰੀਬਨ ਸਾਰਾ ਹੀ।
ਇੱਧਰ ਨੂੰ ਭੱਜਾਂਗੇ ਫਿਰ ਇਹਨੂੰ।
ਨਹੀਂ, ਇੱਧਰ ਭੱਜ ਲੂੰਗਾ, ਪੈਰ ਪੜਵਾ ਨਹੀਂ ਆਪਣੇ ਸਾਰਾ।
ਆਹ ਦੇਖੋ ਉੱਥੇ।
ਆਹ ਦੇਖ ਸਕਦੇ ਤੁਸੀਂ, ਤਰੇੜਾਂ ਸਾਰੀਆਂ ਪੈ ਚੁੱਕੀਆਂ ਵਾ।
ਚੱਪਲਾਂ ਚੱਕ ਲੋ ਜੀ।
ਆਹ ਦੇਖ ਲਓ, ਆਹ ਦਰਖਤ।
ਜਦ ਚੱਪਲਾਂ ਚੱਕਾਂ ਜਾਈ ਜਦ ਵਿੱਚ ਨਾ ਲੱਗ ਜੀਏ।
ਮਾੜਾ ਜਿਹਾ ਪਿੱਛੇ।
ਆਪਣੇ ਪੈਰਾਂ ਵਾਲਾ ਹੁਣ ਹੁਣ ਪੈਰਾਂ ਵਾਲਾ ਜਾਣਾ।
ਉਹ ਬਾਈ ਪਿੱਛੇ ਹੋ ਜਾ।
ਆਹ
ਗਈਆਂ ਢੇਗਾ ਗਈਆਂ ਬਸ, ਆਵੇ ਗਈ ਢੇਗਾ।
ਖਤਮ ਹੋ ਗਿਆ ਬੰਨ।